ਮਿਤੀ ਸੋਲਾਂ ਦਸ ਦੋ ਹਜ਼ਾਰ ਪੱਚੀ, ਅਧੀਨ ਧਾਰਾ ਤਿੰਨ ਸੌ ਇਕੱਤੀ ਚਾਰ, ਤਿੰਨ ਸੌ ਪੰਜ ਬੀਐਨਐਸ ਤਹਿਤ ਨਾਮਲੂਮ ਵਿਅਕਤੀਆਂ ਦੇ ਖਿਲਾਫ ਦਰਜ ਕਰਾਇਆ ਗਿਆ ਸੀ। ਇਹਨਾਂ ਤੋਂ ਜਿਹੜਾ ਹੈਗਾ ਇਹਦੇ ਚ ਪੰਦਰਾਂ ਸੌ ਰੁਪਏ ਚੋਰੀ ਦਾ ਮਾਲ ਤੇ ਇੱਕ ਚਾਂਦੀ ਦਾ ਸਿੱਕਾ ਬਰਾਮਦ ਕੀਤਾ। ਤੇ ਕ੍ਰਿਮੀਨਲ ਟਾਈਪ ਦੇ ਬੰਦੇ ਨੇ ਜਿਹੜੇ ਕਿ ਸੰਗਰੂਰ ਵਾਲੀ ਸਾਈਡ ਤੋਂ ਆ ਕੇ ਇਹਨਾਂ ਨੇ ਇੱਥੇ ਇਹਨਾਂ ਚੋਰੀਆਂ ਨੂੰ ਅੰਜਾਮ ਦਿੱਤਾ ਹੈ। ਹਾਂਜੀ, ਇਹ ਇੱਥੇ ਕਸਬਾ BHIKHI ਦੇ ਵਿੱਚ ਪਿਛਲੇ ਮਹੀਨੇ, ਦਸਵੇਂ ਮਹੀਨੇ 'ਚ ਵੀ, ਪੰਦਰਾਂ ਸੋਲਾਂ ਅਕਤੂਬਰ ਦੀ ਗੱਲ ਹੈ, ਤੇ ਇਸ ਮਹੀਨੇ ਪੰਜ ਤਰੀਕ ਦੀ ਦਰਮਿਆਨੀ ਰਾਤ ਨੂੰ ਦੋ ਚੋਰੀਆਂ ਹੋਈਆਂ ਤੇ ਪਿਛਲੇ ਮਹੀਨੇ ਤਿੰਨ ਚੋਰੀਆਂ ਹੋਈਆਂ ਸੀ ਸ਼ਹਿਰ ਦੇ ਵਿੱਚ। ਉਸ ਵਿੱਚ ਮੁਕੱਦਮਾ ਨੰਬਰ ਦੋ ਸੌ ਪੰਜ ਮਿਤੀ ਸੋਲਾਂ ਦਸ ਦੋ ਹਜ਼ਾਰ ਪੱਚੀ, ਅਧੀਨ ਧਾਰਾ ਤਿੰਨ ਸੌ ਇਕੱਤੀ ਚਾਰ, ਤਿੰਨ ਸੌ ਪੰਜ ਬੀਐਨਐਸ ਤਹਿਤ ਨਾਮਲੂਮ ਵਿਅਕਤੀਆਂ ਦੇ ਖਿਲਾਫ ਦਰਜ ਕਰਾਇਆ ਗਿਆ ਸੀ। ਸਾਰੇ ਹਾਲਾਤ ਐਸਐਚਓ ਨੇ ਮੇਰੇ ਧਿਆਨ ਚ ਲਿਆਂਦੇ ਤਾਂ ਮੈਂ ਸਾਰੇ ਹਾਲਾਤ ਤੋਂ ਅਫਸਰਾਂ, ਮਾਨਯੋਗ ਐਸਐਸਪੀ ਸਾਹਿਬ ਸ੍ਰੀ ਭਗੀਰਥ ਸਿੰਘ ਮੀਨਾ ਆਈਪੀਐਸ, ਐਸਐਸਪੀ ਮਾਨਸਾ ਦੇ ਧਿਆਨ ਚ ਲਿਆਂਦੇ, ਤਾਂ ਐਸਪੀ ਡੀ ਦੀ ਅਗਵਾਈ 'ਚ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਮੁਤਾਬਕ, ਉਹਨਾਂ ਦੀ ਗਾਈਡਲਾਈਨ ਮੁਤਾਬਕ ਥਾਣਾ BHIKHI ਦੀਆਂ ਜਿਹੜੀਆਂ ਟੀਮਾਂ ਬਣਾਈਆਂ ਐਸਐਚਓ ਸੁਖਜੀਤ ਸਿੰਘ ਦੀ ਅਗਵਾਈ 'ਚ, ਤਾਂ ਇਹਨਾਂ ਨੇ ਇਸ ਮੁਕੱਦਮੇ ਦੀ ਤਫਤੀਸ਼ ਦੌਰਾਨ ਜਿਹੜਾ ਹੈ ਦੋ ਜਿਹੜੇ ਦੋਸ਼ੀ ਉਹ ਕਾਬੂ ਕੀਤੇ, ਜਿਹਦੇ 'ਚ ਇੱਕ ਸਰਵਣ ਸਿੰਘ ਗੁੱਲੂ ਹੈ ਜਿਹੜਾ ਉੱਭਾਵਾਲ ਦਾ ਹੈ, ਦੂਸਰਾ ਲਖਵਿੰਦਰ ਸਿੰਘ ਨੰਦੂ, ਇਹ ਵੀ ਉੱਭਾਵਾਲ ਦਾ ਹੈ। ਤਾਂ ਇਹਨਾਂ ਤੋਂ ਜਿਹੜਾ ਹੈਗਾ ਇਹਦੇ ਚ ਪੰਦਰਾਂ ਸੌ ਰੁਪਏ ਚੋਰੀ ਦਾ ਮਾਲ ਤੇ ਇੱਕ ਚਾਂਦੀ ਦਾ ਸਿੱਕਾ ਬਰਾਮਦ ਕੀਤਾ। ਦੋਸ਼ੀ ਜਿਹੜੇ ਪੁਲਿਸ ਰਿਮਾਂਡ ਤੇ ਨੇ, ਤਾਂ ਇਹਨਾਂ ਤੋਂ ਹੋਰ ਵੀ ਪੁੱਛਗਿੱਛ ਜਾਰੀ ਹੈ। ਮੈਂ ਇੱਥੇ ਤੁਹਾਨੂੰ ਇਹ ਵੀ ਦੱਸਣਾ ਚਾਹੂੰਗਾ, ਜਿਹੜਾ ਸਰਵਣ ਸਿੰਘ ਹੈ ਉਰਫ ਗੁੱਲੂ, ਇਹ ਤੇ ਪਹਿਲਾਂ ਹੀ ਚਾਰ ਮੁਕੱਦਮੇ ਦਰਜ ਨੇ। ਇਹ ਤੇ ਪਹਿਲਾਂ ਚਾਰ ਮੁਕੱਦਮੇ ਦਰਜ ਨੇ। ਜਿਹੜਾ ਲਖਵਿੰਦਰ ਸਿੰਘ ਹੈ, ਇਹਦੇ ਤੇ ਇੱਕ ਮੁਕੱਦਮਾ ਦਰਜ ਹੈ। ਤੇ ਕ੍ਰਿਮੀਨਲ ਟਾਈਪ ਦੇ ਬੰਦੇ ਨੇ ਜਿਹੜੇ ਕਿ ਸੰਗਰੂਰ ਵਾਲੀ ਸਾਈਡ ਤੋਂ ਆ ਕੇ ਇਹਨਾਂ ਨੇ ਇੱਥੇ ਇਹਨਾਂ ਚੋਰੀਆਂ ਨੂੰ ਅੰਜਾਮ ਦਿੱਤਾ ਹੈ। ਔਰ ਜਦ ਤੁਹਾਡੇ ਲੋਕਾਂ ਦੇ ਸਹਿਯੋਗ ਨਾਲ, ਪਬਲਿਕ ਦੇ ਸਹਿਯੋਗ ਨਾਲ ਇਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਇਹਨਾਂ ਤੋਂ ਚੋਰੀਆਂ ਜਿਹੜੀਆਂ ਉਹ ਮਾਲ ਬਰਾਮਦ ਕਰਾਇਆ ਗਿਆ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮਾੜੇ ਅਫਸਰਾਂ ਨੂੰ ਇਹ ਵਾਰਨਿੰਗ ਦਿੰਦਾ ਕਿ ਜਿਹੜਾ ਵੀ ਕੋਈ ਕਾਨੂੰਨ ਤੋੜਨ ਦੀ ਜਾਂ ਕੋਈ ਲੋਕਾਂ ਨੂੰ ਪਰੇਸ਼ਾਨੀ ਕਰਨ ਵਾਲੀ ਗੱਲ ਜਾਂ ਕੋਈ ਲੋਕਾਂ ਨੂੰ ਜਿਹੜਾ ਹੈਗਾ ਸ਼ਾਂਤੀ ਭੰਗ ਵਾਲੀ ਗੱਲ ਕਰਨ ਦੀ ਗੱਲ ਕਰੂਗਾ, ਉਹਦੇ ਖਿਲਾਫ ਪੁਲਿਸ ਜੋ ਹੈ ਪੂਰਾ ਸਖਤੀ ਨਾਲ ਕਾਨੂੰਨ ਅਨੁਸਾਰ ਜਿਹੜਾ ਹੈ ਕਾਰਵਾਈ ਕਰੇਗੀ। ਧੰਨਵਾਦ।
ਇਹਨਾਂ ਦਾ ਕੋਈ ਵੈਪਨ ਵਗੈਰਾ ਤਾਂ ਨਹੀਂ ਬਰਾਮਦ ਹੋਇਆ?
ਨਹੀਂ, ਵੈਪਨ ਤਾਂ ਕੋਈ ਬਰਾਮਦ ਨਹੀਂ ਹੋਇਆ।
ਹੋਰ ਕੋਈ ਸ਼ੱਕੀ?
ਤਾਂ ਬਾਕੀ ਦੀ ਪੁੱਛ ਜਿਹੜੀ ਹੈ ਉਹ ਅਹ, ਕੀਤੀ ਜਾ ਰਹੀ ਹੈ, ਪੁਲਿਸ ਰਿਮਾਂਡ ਤੇ ਨੇ ਇਹ। ਜੇ ਕੋਈ ਹੋਰ ਗੱਲ ਸਾਹਮਣੇ ਆਈ ਤਾਂ ਤੁਹਾਨੂੰ ਜ਼ਰੂਰ ਦੱਸਿਆ ਜਾਵੇਗਾ।